ਅੱਜ ਫਿਲੋ ਸ਼ਹਿਰ ਜੀਟੀ ਰੋਡ ਹਾਈ ਟੈਕ ਨਾਕੇ ਤੇ ਪਹੁੰਚੇ ਜਲੰਧਰ ਦੇ ਐਸਐਸਪੀ ਗੁਰਮੀਤ ਸਿੰਘ ਜੀ ਜਿਨ੍ਹਾਂ ਨੇ ਨਾਕੇ ਤੇ ਆ ਕੇ ਨਾਕੇ ਦੀ ਚੈਕਿੰਗ ਕੀਤੀ ਅਤੇ ਚੈਕਿੰਗ ਦੌਰਾਨ ਇਹ ਸੰਦੇਸ਼ ਦਿੱਤਾ ਕੀ ਕਿਸੇ ਵੀ ਨਸ਼ਾ ਤਸਕਰ ਨੂੰ ਛੱਡਿਆ ਨਹੀਂ ਜਾਵੇਗਾ ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜਿੰਨੀਆਂ ਵੀ ਗੱਡੀਆਂ ਗੀਟੀ ਰੋਡ ਉਪਰੋਂ ਲੰਘਦੀਆਂ ਹਨ ਉਹਨਾਂ ਦੀ ਤਲਾਸ਼ੀ ਲਈਤੀ ਜਾਵੇ ਔਰ ਜਿਹੜੇ ਸ਼ਰਾਰਤੀ ਅੰਸਰ ਆ ਉਹਨਾਂ ਨੂੰ ਫੜਿਆ ਜਾਵੇ ਮੋਟਰਸਾਈਕਲ ਸਕੂਟਰ ਵਾਹਨ ਉਹਨਾਂ ਦੇ ਵੀ ਚੈਕਿੰਗ ਕੀਤੀ ਜਾਵੇ ਅਤੇ ਕਿਹਾ ਆਉਣ ਵਾਲੇ ਸਮੇਂ ਵਿੱਚ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਘੱਟੋ ਘੱਟ ਕ੍ਰਾਈਮ ਹੋਵੇ ਅਤੇ ਕ੍ਰਾਈਮ ਨੂੰ ਜੜੋਂ ਖਤਮ ਅਸੀਂ ਕਰ ਸਕੀਏ ਪੁਲਿਸ ਦੀ ਮਦਦ ਕਰੋ ਆਮ ਜਨਤਾ ਨੂੰ ਕਿਹਾ ਪੁਲਿਸ ਦੀ ਮਦਦ ਕਰੋ ਜਿਹੜਾ ਵੀ ਕੋਈ ਮਾੜਾ ਸ਼ਰਾਰਤੀ ਅੰਸਰ ਆ ਜਾ ਨਸ਼ਾ ਤਸਕਲ ਆ ਉਸਦੇ ਬਾਰੇ ਸਾਨੂੰ ਦੱਸੋ ਅਤੇ ਸੰਦੇਸ਼ ਦਿੱਤਾ ਕਿ ਮਾੜੀ ਸੰਗਤ ਤੋਂ ਬਚੋ ਨਸ਼ੇ ਤੋਂ ਬਚੋ ਆਪਣੇ ਆਪ ਨੂੰ ਸਹੀ ਰੱਖੋ ਅਤੇ ਫਲੋਰ ਦੇ ਡੀਐਸਪੀ ਅਤੇ ਐਸਐਚਓ ਸਾਹਿਬ ਵੀ ਹੌਸਲਾ ਅਫਜ਼ਾਈ ਕੀਤੀ ਪੱਤਰਕਾਰ ਜਗਨਨਾਥ ਜੱਗੇ ਦੇ ਨਾਲ ਚਕਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ ਫਲੋਰ ਦੇ ਵਿੱਚ ਗੁਰਾਇਦ ਖਾਰੇ ਦੇ ਬੰਦੇ ਕੀ ਹੈ ਕੀ ਬੱਸਿਆ ਕੀ ਹੋ ਰਿਹਾ ਹੈ ਇਹੋ ਜੀ ਖੋ ਸਾਡੇ ਜਦੋਂ ਦਾ ਜਦੋਂ ਦਾ ਮੈਂ ਇੱਥੇ ਜੁਆਇਨ ਕੀਤਾ ਉਦੋਂ ਦੇ ਹੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀ ਪੰਜਾਬ ਦੀਆਂ ਹਦਾਇਤਾਂ ਤੇ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਮਹਿੰਮ ਵੱਢੀ ਆ ਉਹਦੇ ਵਿੱਚ ਦੇ ਵਿੱਚ ਹੀ ਜਿਹੜਾ ਸਾਰੇ ਅਸੀਂ ਜਿਹੜੇ ਪ੍ਰੋਗਰਾਮ ਲੈ ਕੇ ਆ ਇਸ ਦੇ ਵਿੱਚ ਸਾਡੇ ਵੱਲੋਂ ਏਵਰੀ ਡੇ ਕੋਈ ਨਾ ਕੋਈ ਕੋਈ ਨਾ ਕੋਈ ਜਿਹੜੀ ਡਰੱਗ ਤੇ ਬਹੁਤ ਵਧੀਆ ਜਿਹੜੀ ਕਾਰਵਾਈ ਹੋਈ ਹੋਂਦ ਹੋਦੀ ਆ ਜਾ ਜਿਹੜਾ ਅੱਜ ਨਾਕਾ ਚੈੱਕ ਕੀਤਾ ਹਾਈ ਟੈਕ ਨਾਕਾ ਇਹਦੇ ਵਿੱਚ ਵੀ ਸਾਡਾ ਇਹੀ ਮਕਸਦ ਹੈ ਵੀ ਇਹਦੇ ਵਿੱਚ ਰਾਤ ਦੀ ਟ੍ਰੈਫਿਕ ਜਾਂ ਜਿਹੜੀ ਦਿਨ ਦੀ ਜਿਹੜੀ ਕੋਈ ਸ਼ੱਕੀ ਗੱਡੀ ਮਿਲਦੀ ਆ ਉਹਦੇ ਬਾਰੇ ਅਸੀਂ ਜਿਹੜਾ ਇਹਨਾਂ ਨੂੰ ਬਰੀਫ ਕੀਤਾ ਵੀ ਇਹ ਵੀ ਚੈੱਕ ਕਰਿਆ ਕਰੋ ਕਿਉਂ ਅੱਜ ਤੋਂ ਕੁਝ ਸਮੇਂ ਪਹਿਲਾਂ ਜਿਹੜਾ ਇੱਥੇ ਜਿਹੜਾ ਵਧੀਆ ਰਿਕਵਰੀਆਂ ਹੁੰਦੀਆਂ ਸੀਗੀਆਂ ਹੁਣ ਜਿਹੜਾ ਸਾਡੇ ਵੱਲੋਂ ਜਿਹੜਾ ਨਾਕਿਆਂ ਦੇ ਨਾਕਾਬੰਦੀ ਇਹ ਪ੍ਰੋਪਰ ਜਿਹੜਾ ਆਪਾਂ ਜਿਹੜਾ ਉਸ ਬੰਦੇ ਵਿੱਚ ਆ ਕੇ ਜਿਹੜੀ ਲੱਕ ਬੰਦੀ ਇਹਨਾਂ ਦੀ ਚੈੱਕ ਕੀਤੀ ਹੈ ਜਿਹੜੀ ਕਿ ਵਧੀਆ ਇਹਨਾਂ ਨੂੰ ਹਟਾਇਤਾ ਵੀ ਕੀਤੀਆਂ ਹੋਏ ਦੇ ਵਿੱਚ ਜਿਹੜੀ ਪ੍ਰੋਪਰ ਚੈਕਿੰਗ ਕਰਿਆ ਕਰੋ ਸੋ ਇਸ ਤਰ੍ਹਾਂ ਹੀ ਜਿਹੜਾ ਥਾਣੇ ਦੇ ਵਿੱਚ ਜਿਹੜੀਆਂ ਆਪਣੇ ਹੋਰ ਫੋਰਸਸ ਆ ਉਹਨਾਂ ਨਾਲ ਇਹ ਆਪਾਂ ਗਲਤ ਕਰ ਰਹੇ ਆ ਵੀ ਇਹਦਾ ਡਰਾਈਵ ਹੈ ਇਹ ਡਰਾਈਵ ਦੇ ਵਿੱਚ ਕਿਸੇ ਵੀ ਪਾਸੇ ਜਿਹੜਾ ਉਹ ਕੋਈ ਢਿੱਲ ਨਹੀਂ ਆਉਣੀ ਚਾਹੀਦੀ ਇਹਦੇ ਵਿੱਚ ਬਿਲਕੁਲ ਐਜ਼ ਇਟ ਇਜ਼ ਇਹ ਚੱਲਦਾ ਰਹੂਗਾ ਜਦੋਂ ਤੱਕ ਜਿਹੜਾ ਇਹ ਆਪਾਂ ਇਹਨੂੰ ਨਸ਼ਾ ਮੁਕਤ ਨਹੀਂ ਕਰਾ ਲੈਂਦੇ ਪਰ ਇਹ ਤਾਂ ਨਸ਼ਾ ਆਵਰੋਧਮ ਹਮ ਚੱਲ ਰਹੀ ਹੈ ਜੀ ਉਹਨੂੰ ਲੈ ਕੇ ਸਤਿ ਸ਼੍ਰੀ ਅਕਾਲ ਅੱਜ ਪਹਿਲਾ ਦਿਹਾਤੀ ਦੀ ਗੱਲ ਕੀਤੀ ਆਵੇਂ ਲੰਦਰ ਦਿਹਾਤੀ ਜੇ ਬਲੌਰ ਹੀ ਇਹ ਚੁਣਿਆ ਗਿਆ ਸੀਗਾ ਜਿਹਦੇ ਦੋ ਜਿਹੜੇ ਨਸ਼ੇ ਦੀ ਪ੍ਰੋਪਰਟੀ ਨੂੰ ਡੈਮੇਜ ਕੀਤਾ ਗਿਆ ਸੀਗਾ ਤੇ ਹੁਣ ਉਹ ਮਹੀਨ ਥੋੜੀ ਦੇਖੋ ਅੱਗੇ ਨਹੀਂ ਮੱਠੀ ਨਹੀਂ ਗਈ ਸਾਡੀ ਚੱਲੀ ਜਾ ਰਹੀ ਹੈ ਉਹਦੇ ਵਿੱਚ ਇਦਾਂ ਹੁੰਦਾ ਨਾ ਜਿਹੜੀਆਂ ਪ੍ਰੋਪਰਟੀਆਂ ਆਈਡੈਂਟੀਫਾਈ ਹੋ ਜਾਣ ਉਹਦਾ ਫਿਰ ਪ੍ਰੋਪਰ ਪ੍ਰੋਸੀਜਰ ਹੁੰਦਾ ਪ੍ਰੋਸੀਜਰ ਅਡਾਪਟ ਕਰਕੇ ਹੀ ਆਪਾਂ ਉਹਨਾਂ ਦੀ ਡੈਮੋਲੇਸ਼ਨ ਹੁੰਦੀ ਆ ਸਾਡੇ ਵੱਲੋਂ ਤੇ ਇੱਕ ਅਸਿਸਟ ਕੀਤਾ ਜਾਂਦਾ ਜਿਹੜੀ ਡੈਮੋਲੇਸ਼ਨ ਸਾਰਾ ਡਰਾਈਵ ਹੈ ਇਹਦੇ ਵੱਲੋਂ ਜਿਹੜਾ ਜਿਹੜਾ ਆਪਣੇ ਸਿਵਲ ਡਿਪਾਰਟਮੈਂਟ ਹੈ ਉਹੀ ਜਿਹੜਾ ਅਗੇ ਕਰਦਾ ਸਾਡੇ ਤੋਂ ਰਿਕੁਇਜੀਸ਼ਨ ਮੰਗਦਾ ਫਿਰ ਅਸੀਂ ਇਹਨੂੰ ਡਰਾਈਵ ਨੂੰ ਕਰਦੇ ਆ ਨਾ ਆਪਣੇ ਨੂੰ ਲੈ ਕੇ ਵੀ ਥੋੜਾ ਜਿਹਾ ਹੈਗਾ ਖਾਣੇ ਦੇ ਵਿੱਚ ਨਕਰੀ ਹੈ ਜਾਂ ਚੋਟੀਆਂ ਦੀ ਜਿਹੜੀ ਗੱਲ ਕਰੇ ਤੇ ਫਾਰਮਾਂ ਦੀ ਘਾਟ ਕਾਫੀ ਹੈ ਇਹਨੂੰ ਦਰ ਨਹੀਂ ਵੇਖੋ ਉਹਦੇ ਵਿੱਚ ਥੋੜਾ ਹਾਂ ਹੁੰਦਾ ਤੇ ਹੈ ਵਾ ਨੁਮਲਾਜ਼ਮ ਆਪਾਂ ਜਿੰਨਾ ਰਿਕੁਆਇਰਡ ਹੈ ਜਿੱਦਾਂ ਉਹਨੇ ਹਾਈਵੇ ਨਾਕਾ ਵਾ ਇੱਥੇ ਨੰਬਰ ਆਫ ਜਿਹੜੇ ਮੁਲਾਜ਼ਮ ਜ਼ਿਆਦਾ ਚਾਹੀਦੇ ਉਹ ਆਪਾਂ ਵੇਖ ਰਹੇ ਆ ਉਹ ਸਾਰਾ ਸੈੱਟ ਕਰਾਂਗੇ